ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ sleeve attach ਕਰਨ ਦਾ ਬਹੁਤ ਹੀ ਸੌਖਾ ਜਿਹਾ ਢੰਗ। ਦੇਖੋ ਜੀ, ਇਹ sleeve ਦੀਆਂ ਆਪਾਂ ਦੋਨੋਂ ਹੀ ਸਿਲਾਈਆਂ ਲਗਾ ਲਈਆਂ ਨੇ, ਜੋ ਮੈਂ ਆਪਣੀ ਪਹਿਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਜਿਵੇਂ ਆਪਾਂ ਮੋਢਾ ਤਿਆਰ ਕਰਨਾ, ਉਸ ਢੰਗ ਨਾਲ ਆਪਾਂ ਸਿਲਾਈਆਂ ਲਗਾ ਲਈਆਂ। ਇਹ ਤੋਂ ਬਾਅਦ ਹੁਣ ਆਪਾਂ ਜੀ ਆਪਣੇ ਕੋਲ ਜੋ shirt ਆ, ਉਹ ਆਪਾਂ ਦੇਖਣਾ ਕਿ ਹੁਣ sleeve ਕਿਸ ਢੰਗ ਨਾਲ attach ਕਰਨੀ ਆ। ਦੇਖੋ, ਜੋ ਆਹ ਵਾਲੀ ਫਰੰਟ ਕਾਟ ਆ, ਤਾਂ ਆਪਾਂ ਇਹ sleeve ਰੱਖ ਕੇ ਦੇਖ ਲੈਣੀਆਂ ਹੁੰਦੀਆਂ ਨੇ। ਜਿਹਦੇ ਨਾਲ ਇਹ ਫਰੰਟ ਕਾਟ ਆਪਣੀ ਮੈਚ ਕਰਦੀ ਆ, ਉਹ ਵਾਲੀ ਆਪਾਂ sleeve ਇਹਦੇ ਨਾਲ attach ਕਰਾਂਗੇ। ਹਾਂਜੀ, ਜਦੋਂ sleeve attach ਕਰਨੀ ਆ ਤਾਂ ਜੋ ਆਪਾਂ ਸਿਲਾਈ ਲਗਾਉਣੀ ਆ, ਦੇਖੋ ਜੀ, ਉਹ sleeve ਤੇ ਨਹੀਂ ਲਗਾਉਣੀ ਹੈਗੀ, ਆਪਾਂ shirt ਦੇ ਉੱਪਰ ਸਿਲਾਈ ਲਗਾਉਣੀ ਆ। ਇਹਦੇ ਨਾਲ ਆਪਣੀ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਆ shirt ਨੂੰ। ਆ ਜੋ shirt ਵਾਲਾ ਪਾਸਾ ਹੈ ਜੀ, ਇਹ ਮੈਂ ਉੱਪਰ ਕਰ ਲਿਆ ਤੇ sleeve ਨੀਚੇ ਆ। ਤੇ ਸੂਈ ਆਪਣੀ sleeve ਦੇ ਵਿੱਚ ਦੇਖੋ ਰੱਖ ਕੇ ਆਪਾਂ ਦੇਖ ਲੈਣਾ ਹੁੰਦਾ ਹੈ ਕਿ ਜੋ ਆ ਸੈਂਟਰ ਵਾਲਾ sleeve ਦਾ ਕੱਟ ਆਪਾਂ ਲਗਾਉਂਦੇ ਹੁੰਨੇ ਆ, ਦੇਖੋ ਕਟਿੰਗ ਵੇਲੇ, ਇਹ ਜੋ ਆ ਜੀ ਇਹਦੇ ਨਾਲ ਮੈਚ ਕਰਨਾ ਚਾਹੀਦਾ ਆਪਣੀ ਤੀਰੇ ਵਾਲੀ ਸਿਲਾਈ ਦੇ ਨਾਲ। ਜੇਕਰ ਇਹਦੇ ਨਾਲ ਨਹੀਂ ਰਲਦਾ ਤਾਂ ਬਿਲਕੁਲ ਵੀ ਆਪਣਾ ਸੂਟ ਬਿਲਕੁਲ ਵੀ ਸਹੀ ਨਹੀਂ ਹੁੰਦਾ, ਜਾਂ ਤਾਂ ਨੈਕ ਪਿੱਛੇ ਨੂੰ ਜਾਣ ਲੱਗ ਜਾਂਦੇ ਨੇ ਜਾਂ ਫਿਰ ਨੈਕ ਜ਼ਿਆਦਾ ਮੂਹਰੇ ਨੂੰ ਆਉਣ ਲੱਗ ਜਾਂਦੇ। ਦੇਖੋ, ਆਹ ਕੱਟ ਤੁਸੀਂ ਇਹਦੇ ਨਾਲ ਜ਼ਰੂਰ ਰਲਾਉਣਾ ਹੈ। ਹੁਣ ਆਪਾਂ ਦੇਖਦੇ ਹਾਂ sleeve attach ਕਰਕੇ। ਹਾਂਜੀ, ਦੇਖੋ ਜੀ, sleeve ਆਪਣੀ attach ਹੋ ਗਈ ਆ। ਆਹ ਦੇਖੋ ਜੀ, ਜੋ ਆਪਣਾ ਸੈਂਟਰ ਵਾਲਾ ਜੋ ਕੱਟ ਕਿਹਾ ਸੀ, ਉਹ ਬਿਲਕੁਲ ਆਪਣਾ ਪ੍ਰੋਪਰ ਆਇਆ ਇੱਥੇ। ਇਸੇ ਤਰ੍ਹਾਂ ਹੁਣ ਆਪਾਂ ਆਪਣੀ ਦੂਜੀ sleeve ਵੀ attach ਕਰ ਲੈਣੀ ਆ। ਹਾਂਜੀ, ਇਸ ਢੰਗ ਨਾਲ ਤੁਸੀਂ ਦੇਖੋ ਜੀ sleeve ਆਪਣੀਆਂ ਜੜ ਕੇ ਦੇਖਿਓ, ਬਿਲਕੁਲ ਵੀ ਘਟਣਗੀਆਂ ਵਧਣਗੀਆਂ ਨਹੀਂ, ਬਿਲਕੁਲ ਪ੍ਰੋਪਰ ਜੋ ਆਪਣੀ ਸਿਲਾਈ ਆਈ ਆ ਉਹ ਆਈ ਆ। ਤੇ ਕੱਟ ਵੀ ਨੇ ਜੋ ਸੈਂਟਰ ਵਾਲੇ, ਉਹ ਬਿਲਕੁਲ ਇਹਦੇ ਨਾਲ ਮੈਚ ਹੋਏ ਨੇ।